Check. Three, two, one.
Khalsa Waheguru ji ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅ, ਗਿਆਨੀ ਜੀ, ਜਿਹੜਾ ਇਹ ਆਪਾਂ ਅੱਜ ਸੱਚਖੰਡ ਸਾਹਿਬ ਆਏ ਹੋਏ ਹਾਂ, ਇੱਥੇ ਸਥਾਨਾਂ ਤੇ ਆਉਣ ਦਾ ਸਾਡਾ ਪਰਪਸ ਕੀ ਹੈ?
ਪਰਪਸ ਤਾਂ ਇਹੀ ਹੈ, ਵੇਖੋ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪੰਜਾਬ ਤੇ ਇੱਧਰ ਨੂੰ ਦੱਖਣ ਦੀ ਧਰਤੀ ਤੇ ਭਾਗ ਲਾਉਣ ਆਏ ਨੇ, ਸਭ ਤੋਂ ਵੱਡੀ ਗੱਲ ਤੇ ਪਹਿਲੇ ਤੇ ਇਹ ਹੈ ਵੀ ਜਿੱਥੇ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦਾਰੇ ਲਈ ਸੰਗਤ ਆਉਂਦੀ ਹੈ ਤੇ ਇਤਿਹਾਸ ਨੂੰ ਜਾਣ ਕੇ ਸੰਗਤ ਨੂੰ ਅੱਗੇ ਪਤਾ ਲੱਗਦਾ, ਸੰਗਤ ਪ੍ਰਭਾਵਿਤ ਹੋ ਕੇ ਮਰਜ਼ਾਦਾ ਅਨੁਸਾਰ ਚੱਲਦੀ ਹੈ, ਇੱਥੋਂ ਦਾਤਾਂ ਪ੍ਰਾਪਤ ਕਰਦੀ ਹੈ ਤੇ ਗੁਰਸਿੱਖੀ ਨਾਲ ਜੁੜਦੇ ਨੇ।
ਹਾਂਜੀ। ਜੀ। ਜੀ ਜੀ।
ਇਹੀ ਪਰਪਸ ਆ ਵੀ ਮਹਾਰਾਜ ਦਾ ਘਰ ਵੱਡਾ ਹੋਵੇ, ਉਹਦੀ ਸੰਗਤ ਜਿਹੜੀ ਵੱਡੀ ਹੋਵੇ, ਸੰਗਤ ਜਿਹੜੇ ਟੁੱਟੇ ਹੋਏ ਨੂੰ ਨਾਲ ਜੁੜਨ, ਇਹੀ ਪਰਪਸ ਹੈ।
ਜੀ ਜੀ। ਆ ਪੰਜਾਬ ਦੇ ਵਿੱਚ ਹੁਣ ਜਿਵੇਂ ਧਰਮ ਪਰਿਵਰਤਨ ਦਾ ਕੰਮ ਹੋ ਰਿਹਾ ਹੈ ਤੇ ਇੱਕ ਬੰਦਾ ਯਰੂਸ਼ਲਮ ਤੋਂ ਚੱਲਿਆ ਹੈ ਤੇ ਸਾਡੇ ਪੰਜਾਬ ਦੇ ਵਿੱਚ ਆਏ ਕਬਜ਼ਾ ਕਰ ਰਿਹਾ, ਤੇ ਅਸੀਂ ਮਹਾਰਾਸ਼ਟਰ ਤੱਕ ਤੇ ਪੰਜਾਬ ਤੱਕ ਆਪਣੀ ਸਿੱਖੀ ਨੂੰ ਨਹੀਂ ਵਧਾ ਸਕੇ, ਇਹਦਾ ਕਾਰਨ ਕੀ ਹੈ?
ਹਾਂ। ਵੇਖੋ, ਸਿੱਖੀ ਸਿੱਖ ਸਿੱਖੀ ਨਹੀਂ ਛੱਡਦਾ ਹੈਗਾ। ਜਿਹੜੇ ਕੱਚੇ ਪਿੱਲੇ ਵਿਚਾਰੇ ਹੈਗੇ ਨੇ, ਜਿਹੜੇ ਨਹੀਂ ਜਿਨ੍ਹਾਂ ਨੂੰ ਭਰੋਸਾ ਹੈਗਾ ਮਹਾਰਾਜ ਤੋਂ, ਚਲੇ ਜਾਂਦੇ ਨੇ ਤੇ ਕੱਚੇ ਪਹਿਲਾਂ ਵੀ ਟੁੱਟਦੇ ਆ ਤੇ ਹੁਣ ਵੀ ਟੁੱਟ ਰਹੇ ਨੇ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਵੇਲੇ ਵੀ ਸਾਰੇ ਸਿੱਖ ਨਹੀਂ ਸੀਗੇ, ਸਾਰੇ ਕੋਈ ਕੱਚੇ ਪੱਕੇ ਸੀਗੇ ਹੈਗੇ।
ਮਤਲਬ
ਜਿਹੜੇ ਕੱਚੇ ਸੀਗੇ ਤੇ ਉਹ ਝੜ ਗਏ, ਜਿਹੜੇ ਪੱਕੇ ਸਤਿਗੁਰਾਂ ਦੇ ਨਾਲ ਜੁੜ ਗਏ। ਤੇ ਉਹ ਕੋਈ ਵੱਡੀ ਗੱਲ ਇਸ਼ੂ ਹੈ ਨਹੀਂ ਗਾ ਹੈਗੇ ਜਿਹਦੇ ਵੱਲ ਅਗਲਾ ਪ੍ਰਭਾਵਿਤ ਹੁੰਦਾ ਵਾ।
ਜੀ।
ਗੱਲ ਤੇ ਇੱਕ ਰਸਤੇ ਦੀ ਹੈ, ਗੁਰੂ ਮਹਾਰਾਜ ਦੇ ਰਸਤੇ ਨੂੰ ਅਪਣਾਉਂਦਾ ਕੋਈ ਧਰਮ, ਕੋਈ ਆਪਣੇ ਕ੍ਰਿਸਚਨ ਨੂੰ ਅਪਣਾਉਂਦਾ ਵਾ, ਕੋਈ ਹਿੰਦੂ ਧਰਮ ਨੂੰ, ਕੋਈ ਮੁਸਲਮਾਨ ਧਰਮ ਨੂੰ ਅਪਣਾਉਂਦਾ ਵਾ।
ਜੀ।
ਗੱਲ ਤੇ ਰਸਤਾ ਤੇ ਇੱਕੋ ਹੀ ਆ ਨਾ ਮਹਾਰਾਜ ਦੇ ਘਰ ਦਾ।
ਜੀ ਜੀ ਜੀ।
ਤੇ ਜਿਹੜੇ ਟੁੱਟਦੇ ਨੇ ਵਿਚਾਰੇ ਸਿੱਖੀ ਵਿੱਚੋਂ ਜਿਹੜੇ ਜਾਂਦੇ ਨੇ, ਖਾਸ ਕਰਕੇ ਵੀ ਉਹਨਾਂ ਦੇ ਮਾੜੇ ਭਾਗ ਨੇ, ਕਿਉਂਕਿ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮਹਿਲ ਖੜ੍ਹਾ ਕੀਤਾ ਵਾ ਤੇ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਨੇ ਆਪਣਾ ਜਿਹੜਾ ਖੂਨ ਆ ਉਹਦੇ ਨਾਲ ਨੀਹਾਂ ਸਿੰਜੀਆਂ ਨੇ ਤੇ ਸਿੱਖਾਂ ਨੇ ਕੁਰਬਾਨੀਆਂ ਦੇ ਕੇ ਮਹਿਲ ਉਸਾਰਿਆ।
ਜੀ। ਜੀ ਜੀ।
ਪਰ ਜਿਹੜੇ ਫਿਰ ਵੀ ਛੱਡ ਜਾਂਦੇ ਨੇ ਉਹਨਾਂ ਦਾ ਮਾੜੇ ਭਾਗ ਨੇ, ਚੰਗੇ ਭਾਗ ਦਾ ਆਪਾਂ ਕਹਿ ਨਹੀਂ ਸਕਦੇ, ਉਹਨਾਂ ਨੂੰ ਸਿੱਖ ਵੀ ਨਹੀਂ ਕਹਿ ਸਕਦੇ ਆਪਾਂ।
ਜੀ ਜੀ।
ਉਹ ਵਿਚਾਰੇ ਮਾੜੇ ਕਰਮਾਂ ਦੇ ਕੋਈ ਪਿਛਲੇ ਆਏ ਹੋਏ ਨੇ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਆ ਵੀ ਵੇਖਣ ਨੂੰ ਸਿੱਖ ਹੋਣਗੇ ਤੇ ਉਹਨਾਂ ਦੀਆਂ ਜਿਹੜੀਆਂ ਨੀਤੀਆਂ, ਉਹਨਾਂ ਦੇ ਦਿਮਾਗ ਨੇ, ਉਹਨਾਂ ਦੇ ਕਰਮ ਨੇ, ਉਹ ਉਹੀ ਮੁਗਲਾਂ ਵਾਲੇ ਜਾਂ ਉਹ ਕੱਚੇ ਪਿੱਲਿਆਂ ਵਾਲੇ ਹੋਣਗੇ।
ਹੂੰ।
ਉਹ ਚੱਲ ਰਿਹਾ ਵਰਤਾਰਾ ਵਰਤ ਰਿਹਾ ਵਾ।
ਜੀ।
ਛਿਆਨਵੇਂ ਕਰੋੜ ਖਾਲਸਾ ਤੱਤ ਹੀ ਹੋਣਾ ਨਾ, ਤੱਤ ਖਾਲਸਾ ਹੋਣਾ ਵਾ, ਤੇ ਜਿਹੜੇ ਕੱਚੇ ਪਿੱਲੇ ਝੜਦੇ ਨੇ।
ਜੀ ਜੀ। ਮਤਲਬ ਪੰਥ ਨੂੰ ਕੋਈ ਫਰਕ ਨਹੀਂ ਪੈਂਦਾ ਕੱਚੇ
ਕੋਈ ਫਰਕ ਨਹੀਂ ਇੱਥੇ, ਕੋਈ ਫਰਕ ਨਹੀਂ। ਇੱਥੇ ਤਾਂ ਜਦੋਂ ਕੱਲਾ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਰਗੇ ਰਹਿ ਗਏ ਤੇ ਉਦੋਂ ਨਹੀਂ ਫਰਕ ਪਿਆ, ਤੇ ਹੁਣ ਤੇ ਫਰਕ ਕਾਹਦਾ ਪੈਣਾ।
ਠੀਕ ਹੈ, ਠੀਕ। ਤੇ ਭਾਈ ਸਾਹਿਬ ਜੀ, ਜਿਵੇਂ ਆਪਾਂ ਪੰਜਾਬ ਤੋਂ ਆਏ ਹਾਂ, ਪੰਜਾਬ ਤੋਂ ਆਏ ਹਾਂ ਆਪਾਂ ਮਹਾਰਾਸ਼ਟਰ ਦੇ ਅੰਦਰ, ਪੰਜਾਬ ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚ ਭੂਗੋਲਿਕ ਮਤਲਬ ਜਿਹੜੀ ਸਾਡੀਆਂ ਜ਼ਮੀਨਾਂ ਉਹਨਾਂ ਵਿੱਚ ਫਰਕ ਦੇਖਣ ਨੂੰ ਮਿਲਦਾ ਕੁਛ?
ਜੀ, ਤੋਂ ਫਰਕ ਤਾਂ ਇਹੀ ਮਿਲਦਾ ਜੀ, ਜਿਵੇਂ ਸਾਡੇ ਜਿਵੇਂ ਹੈਗਾ ਨਾ ਤੇ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹ ਇੱਕਸਾਰ ਪੱਧਰ ਨੇ ਸਾਰੀਆਂ, ਜਿਵੇਂ ਸਮਤਲ ਨੇ।
ਹੂੰ।
ਅਤੇ ਇੱਥੋਂ ਆ ਕੇ ਸਾਨੂੰ ਇਹ ਮਿਲਦਾ ਹੈ ਵੀ ਚਲੋ ਵਾਤਾਵਰਨ ਤਾਂ ਉਹ ਸਾਡੇ ਨਾਲੋਂ ਫਰਕ ਹੈਗਾ ਜਿੱਦਾਂ ਵੀ ਹੈ, ਅਤੇ ਜੋ ਹੈਗੀ ਹਰਿਆਲੀ ਜ਼ਰੂਰ ਦੇਖਣ ਨੂੰ ਮਿਲਦੀ ਹੈਗੀ ਆ, ਅਤੇ ਬਾਕੀ ਗੁਰੂ ਮਹਾਰਾਜ ਦੀ ਜੋ ਧਰਤੀ ਦਾ ਇੱਥੇ ਮਤਲਬ ਮਤਲਬ ਹੈ, ਉਹ ਬਹੁਤ ਦੇਖਣ ਨੂੰ ਚੰਗਾ ਲੱਗਦਾ।
ਹੂੰ। ਜੀ।
ਹਾਂਜੀ।
ਜਿਵੇਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਇਹ ਫਸਲਾਂ ਬੀਜੀ ਜਾਂਦੀਆਂ ਹੈ ਅਤੇ ਇੱਥੇ ਕੋਈ ਜੀਰੀ ਨਹੀਂ ਬੀਜਦਾ ਹੈਗਾ ਜਾਂ ਕਣਕ ਬਹੁਤ ਘੱਟ ਹੁੰਦੀ ਹੈ, ਉਹਦੇ ਬਾਰੇ ਤੁਸੀਂ ਕਿਵੇਂ ਸੋਚਦੇ ਵੀ ਇੱਥੇ ਜਿਹੜੀ ਫਸਲਾਂ ਹੁੰਦੀਆਂ ਕਿਉਂ ਹੁੰਦੀਆਂ, ਇਹ ਕਿਉਂ ਨਹੀਂ ਬੀਜਦੇ, ਇਹਨਾਂ ਨੂੰ ਕਿਉਂ ਪ੍ਰਮੋਟ ਨਹੀਂ ਕਰਿਆ ਜਾਂਦਾ ਜੀਰੀ ਬੀਜਣ ਵਾਸਤੇ?
ਇਹਨਾਂ ਨੂੰ ਪ੍ਰਮੋਟ ਥੋੜ੍ਹੀ ਜਿਹੀ ਇੱਥੇ ਇੱਕ ਤਾਂ ਪਾਣੀ ਦੀ ਘਾਟ ਲੱਗਦੀ ਹੈ ਜੀ ਇਹਨਾਂ ਦੀ, ਇੱਕ ਇਹ ਪਥਰੀਲੀ ਧਰਤੀ ਹੋਣ ਕਰਕੇ ਪੱਧਰ ਨਹੀਂ ਹੋ ਸਕਦੀ, ਉਹਦੇ ਕਰਕੇ ਜੀਰੀ ਹੈ ਜਿਹੜੀ ਉਹ ਪੱਧਰ ਜ਼ਰੂਰ ਮੰਗਦੀ ਹੈ, ਪਾਣੀ ਮੰਗਦੀ ਹੈ, ਦੂਜੀ ਮਿਹਨਤ ਮੰਗਦੀ ਹੈ ਜੀ।
ਜੀ ਜੀ। ਮਤਲਬ ਮਿੱਟੀ ਦੇ ਵਿੱਚ ਫਰਕ ਹੈ। ਜੀ।
ਇਹ ਉਨੀ ਮਿਹਨਤ ਨੂੰ ਮਿਹਨਤ ਦੇ ਵੱਲ ਨੂੰ ਤੁਰੇ ਨਹੀਂ ਜਿੰਨੀ ਪੰਜਾਬ ਮਿਹਨਤ ਕਰਦਾ।
ਜਿਹੜੇ ਜਿਹੜੇ ਇੱਥੋਂ ਦੇ ਲੋਕ ਆ ਉਹ ਮਿਹਨਤੀ ਨਹੀਂ
ਹਾਂਜੀ ਹਾਂ, ਉਹ ਇੱਥੇ ਦੇ ਲੋਕ ਨੇ ਜਿਹੜੇ ਉਨੀ ਮਿਹਨਤ ਹਾਲੇ ਉੱਥੇ ਤੱਕ ਪਹੁੰਚੇ ਨਹੀਂ, ਉਹਨਾਂ ਦੀ ਵੀ ਬੇਬਸੀ ਹੈ ਜਿਹੜੀ ਧਰਤੀ ਥੱਲਿਓਂ ਪਥਰੀਲੀ ਆ ਉਹਦੇ ਕਾਰਨ।
ਫਿਰ ਜੇ ਇਹ ਮਿਹਨਤੀ ਲੋਕ ਨਹੀਂ, ਫਿਰ ਅਸੀਂ ਤੇ ਕੰਮ ਨੂੰ ਲਾਏ ਹੋਏ ਆ ਸਾਰੇ ਯੂਪੀ, ਬਿਹਾਰ, ਮਹਾਰਾਸ਼ਟਰ ਦੇ ਲੋਕ ਸਾਡੇ ਪੰਜਾਬ 'ਚ ਜਾਂਦੇ ਆ, ਇਹ ਮਿਹਨਤੀ ਨਹੀਂ ਹੈਗੇ।
ਜਾਂ ਤਾਂ ਹੀ ਜਾਂਦੇ ਨੇ ਜੀ ਉੱਥੇ, ਉੱਥੇ ਕੰਮ ਮਿਲਦਾ, ਇੱਥੇ ਕੰਮ ਘੱਟ ਮਿਲਦਾ।
ਜੀ ਜੀ ਜੀ। ਪਰ ਮਿਹਨਤ ਤੇ ਕਰਦੇ ਆ ਨਾ, ਅਸੀਂ ਉਹ ਨਹੀਂ ਕਰਦੇ ਫਿਰ।
ਹਾਂ ਜੀ, ਮਿਹਨਤ ਕਰ ਅਸੀਂ ਅਸੀਂ ਨਹੀਂ ਕਰਦੇ, ਅਸੀਂ ਹੁਣ ਘੱਟ ਗਏ, ਹੁਣ ਘੱਟ ਗਏ ਬਾਹਰਲੇ ਜਾਣ ਕਰਕੇ, ਕੁਛ ਗੌਰਮੈਂਟ ਦੀਆਂ ਨੀਤੀਆਂ ਨੇ ਮਾਰ ਲਏ, ਨਸ਼ੇ 'ਚ ਮਾਰ ਲਏ, ਉਹਦੇ ਕਰਕੇ ਘੱਟ ਗਏ।
ਅਸੀਂ ਅਸੀਂ ਮਿਹਨਤ ਨਹੀਂ ਨਾ ਕਰਦੇ। ਹਾਂਜੀ ਹਾਂਜੀ। ਜੀ ਜੀ। ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਜਿਸ ਤਰ੍ਹਾਂ ਇੱਥੇ ਪਥਰੀਲੀ ਧਰਤੀ ਹੈ ਅਤੇ ਸਾਰੀ ਜਿਹੜੀ ਇੰਡਸਟਰੀ ਉਹ ਇੱਥੇ ਲਾਉਣੀ ਚਾਹੀਦੀ ਹੈ, ਉਹਨੂੰ ਉਪਜਾਊ, ਜਿਵੇਂ ਧਰਤੀ ਸਾਡੀ ਪੰਜਾਬ ਦੀ ਜ਼ਮੀਨ ਹੈ ਉਪਜਾਊ ਹੈ, ਉੱਥੇ ਸਿਰਫ ਖੇਤੀ ਦਾ ਹੀ ਸਿਸਟਮ ਹੋਣਾ ਚਾਹੀਦਾ, ਇੱਥੇ ਇੰਡਸਟਰੀ ਇੱਥੇ ਹੋਣੀ ਚਾਹੀਦੀ ਹੈ।
ਹਾਂਜੀ, ਉਹ ਤਾਂ ਸਰਕਾਰ ਦੀਆਂ ਨੀਤੀਆਂ ਦੇ ਨੇ ਜਿਹੜੇ ਜਿੱਥੇ ਹੁਣ ਉਹਨਾਂ ਦਾ ਆਪਣੀ ਸਿੱਖੀ ਦੇ ਮਗਰ ਪਏ ਹੋਏ ਨੇ, ਉਹਨਾਂ ਨੂੰ ਪਿੱਛੇ ਕਰਨ ਖਾਤਰ ਸਾਡੀ ਜ਼ਮੀਨ ਨੂੰ ਇੱਕ ਬੰਜਰ ਬਣਾਉਣ ਲੱਗੇ ਨੇ, ਜਿਹੜੀ ਬੰਜਰ ਆ ਉਹਨੂੰ ਬੇਬਾਦ ਕਰਨ ਲੱਗੇ ਹੋਏ ਨੇ।
ਜੀ ਜੀ।
ਉਹਦੇ ਵਿੱਚ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਉਪਜਾਊ ਧਰਤੀ ਹੈ ਉਹਨੂੰ ਉਪਜਾਊ ਰੱਖਣ, ਜਿਹੜੀ ਨਹੀਂ ਉਪਜਾਊ ਹੈਗੀ ਉਹਦੇ 'ਚ ਇੰਡਸਟਰੀ ਦਾ ਲੈਣ ਕੰਮ ਆਪਣਾ।
ਹੂੰ। ਜੀ ਜੀ। ਠੀਕ, ਧੰਨਵਾਦ। ਉਹ ਸਾਡੇ ਨਾਲ ਜਿਹੜੇ ਭਾਈ ਸਾਹਿਬ ਆਏ ਪੰਜਾਬ ਤੋਂ, ਇਹ ਸਾਰੇ ਹੀ ਇੱਥੇ ਦਾ ਮਾਹੌਲ ਦੇਖ ਕੇ, ਇੱਥੇ ਦੇ ਜੋ ਸਥਾਨ ਦੇਖ ਕੇ, ਇਹ ਆਪਣੇ ਆਪਣੇ ਕਿਉਂਕਿ ਥਿੰਕਿੰਗ ਬਣਦੀ ਹੈ। ਜਦੋਂ ਤੁਸੀਂ ਸਮਾਜ ਦੇ ਵਿੱਚ ਘੁੰਮੋਗੇ ਅਤੇ ਉੱਥੇ ਸਮਾਜ ਦੇ ਵਿੱਚ ਘੁੰਮ ਕੇ ਤੁਹਾਨੂੰ ਇਹ ਪਤਾ ਲੱਗੇਗਾ ਪੰਜਾਬ ਵਿੱਚ ਕੀ ਹੈ ਅਤੇ ਹੋਰ ਸਟੇਟਾਂ ਵਿੱਚ ਕੀ ਹੈ। ਸੋ ਸਾਨੂੰ ਇਹ ਜਿਹੜੀਆਂ ਜਿਹੜੀਆਂ ਯਾਤਰਾਵਾਂ ਏ, ਇਹਨਾਂ ਨੂੰ ਸਿਰਫ ਇੱਕ ਧਾਰਮਿਕ ਯਾਤਰਾ ਨਾ ਮੰਨ ਕੇ ਇੱਕ ਵਿਸ਼ਾਲ ਔਰ ਆਪਣੇ ਆਪ ਨੂੰ ਬੌਧਿਕ ਤੌਰ 'ਤੇ ਉੱਨਤ ਕਰਨ ਦਾ ਇੱਕ ਸਾਧਨ ਹੈ। ਇਹਨੂੰ ਯਾਤਰਾ ਨਾ ਮੰਨ ਕੇ ਸਾਨੂੰ ਇਹਨਾਂ ਜਿਹੜੇ ਇੱਥੋਂ ਦੇ ਜਿਹੜੇ ਲੋਕ ਨੇ, ਇੱਥੋਂ ਦੇ ਪਿੰਡ ਨੇ, ਇੱਥੇ ਦਾ ਰਹਿਣ ਸਹਿਣ ਹੈ ਔਰ ਇੱਥੋਂ ਦੀ ਪਰੰਪਰਾਵਾਂ ਨੇ, ਉਹਨਾਂ ਨੂੰ ਜਾਣੂ ਹੋਣਾ ਚਾਹੀਦਾ ਹੈ ਔਰ ਸਾਨੂੰ ਇਹਨਾਂ ਚੀਜ਼ਾਂ ਨੂੰ ਸਿੱਖ ਕੇ ਆਪਣੇ ਦੇਸ਼ ਪੰਜਾਬ ਜਾ ਕੇ ਸਾਨੂੰ ਇਹਨਾਂ ਨੂੰ ਅਪਲਾਈ ਕਰਨਾ ਚਾਹੀਦਾ ਔਰ ਆਪਣੇ ਆਪ ਨੂੰ ਢਹਿੰਦੀ ਕਲਾ, ਸਾਡਾ ਜੀਵਨ ਹੈ, ਢਹਿੰਦੀ ਕਲਾ ਵੱਲ ਨਹੀਂ ਲਿਜਾਣਾ ਚਾਹੀਦਾ, ਕਿਉਂਕਿ ਸਾਡੇ ਨਾਲੋਂ ਇਹ ਲੋਕ ਜਿਹੜੇ ਬਹੁਤ ਨੀਵੇਂ ਬੈਠੇ ਆ, ਸਾਨੂੰ ਇਉਂ ਲੱਗਦਾ ਜਿਵੇਂ ਹਰਿਆਣਾ, ਪੰਜਾਬ ਅਤੇ ਹਿਮਾਚਲ ਇੱਕ ਸਵਰਗ ਹੈ। ਸੋ ਤੁਸੀਂ ਬਣੇ ਰਹੋ D T V CHANDIGARH ਦੇ ਨਾਲ, ਹੋਰ ਵੀ ਗਤੀਵਿਧੀਆਂ ਤੁਹਾਨੂੰ ਅਸੀਂ ਇਸ ਚੈਨਲ ਦੇ ਨਾਲ ਰਾਹੀਂ ਦੱਸੀ ਜਾਵਾਂਗੇ। ਧੰਨਵਾਦ।